ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ?
ਇੱਕ ਰਾਈਟ ਹੈਂਡ ਹੀ ਪਾਉਣਾ,
ਤੇ ਸੋ ਅੱਜ ਆਏ ਆ ਜੀ ਆਪਾਂ ਸੰਤ ਕੰਪਲੈਕਸ ਤੇ ਇੱਥੇ ਆਏ ਆ ਜੀ ਆਪਾਂ ਬ੍ਰਦਰ ਬਰਗਰ ਐਂਡ ਸਲਾਦ ਤੇ ਬਾਈ ਹੁਣਾਂ ਦੇ ਕੋਲ ਆਏ ਤੇ ਬਾਈ ਹੁਣੀ ਕਾਫੀ ਵਧੀਆ ਇੱਥੇ ਮਤਲਬ ਕਾਫੀ ਹੈਲਦੀ ਫੂਡ ਬਣਾਉਂਦੇ ਨੇ ਤੇ ਜੇ ਇਹਨਾਂ ਕੋਲ ਹੈਲਦੀ ਫੂਡ ਖਾਣਾ ਤੇ ਤੁਸੀਂ ਜੰਡਿਆਲੇ ਆ ਸਕਦੇ ਹੋ।
ਰਾਈਟ ਨਹੀਂ, ਲੈਫਟ 'ਚ ਪਾਉਣਾ, ਲੈਫਟ 'ਚ।
ਤੇ ਆਓ ਬਾਈ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਬਾਈ ਨਾਮ ਦੱਸੋ ਕੀ ਆ?
ਬਹੁਤ ਬਹੁਤ ਜੀ। ਮੇਰਾ ਨਾਮ ਹੈ ਰਮਜ਼ਾਨ ਅਲੀ ਜੀ।
ਰਮਜ਼ਾਨ ਅਲੀ, ਕਿਆ ਬਾਤ ਹੈ ਭਾਜੀ।
ਅਲੀ। ਹਾਂਜੀ
ਤੇ ਬਾਈ ਜੀ, ਕਦੋਂ ਤੋਂ ਤੁਸੀਂ ਇਹ ਕੰਮ ਸਟਾਰਟ ਕੀਤਾ ਇੱਥੇ ਦਾ ਤੇ ਕਦੋਂ ਤੋਂ ਤੁਸੀਂ ਸੈਲਡ ਬਣਾ ਰਹੇ ਹੋ?
ਜੀ, ਮੈਨੂੰ ਮਤਲਬ 5 ਸਾਲ ਹੋ ਗਏ ਆਪਣਾ ਬਿਜ਼ਨਸ ਕਰਦੇ ਨੂੰ, ਅਤੇ ਜਿਹੜਾ ਸੈਲਡ ਦਾ ਸਾਨੂੰ ਕੰਮ ਅਸੀਂ ਸਟਾਰਟ ਕੀਤਾ ਸੀ, ਉਹ ਲੋਕਡਾਊਨ 'ਚ ਸਟਾਰਟ ਕੀਤਾ ਸੀਗਾ ਜੀ।
ਅੱਛਾ ਅੱਛਾ
ਦਰਅਸਲ ਇਹ ਪੂਰੇ ਜੰਡਿਆਲੇ ਏਰੀਏ 'ਚ ਹੈਲਦੀ ਫੂਡ ਦਾ ਸੈਲਡ ਨਾਮ ਦਾ ਇਹ ਕੋਈ ਕੰਮ ਕੀਤਾ ਨਹੀਂ ਸੀ ਕਿਸੇ ਨੇ ਸਟਾਰਟ, ਜਿਹਦੇ ਕਰਕੇ ਫਿਰ ਬ੍ਰਦਰ ਨਾਲ ਸਲਾਹ ਕੀਤੀ, ਉਹ ਕਹਿੰਦਾ ਵੀ ਕੁਛ ਡਿਫਰੈਂਟ ਕਰਦੇ ਹਾਂ।
ਅੱਛਾ ਅੱਛਾ,
ਦਰਅਸਲ ਆਪਾਂ ਫਾਸਟ ਫੂਡ ਦਾ 5 ਸਾਲ ਹੋ ਗਏ ਮੋਸਟਲੀ ਕਰਦਿਆਂ ਨੂੰ ਆਪਾਂ ਨੂੰ, ਅਤੇ ਜਿੱਦਾਂ ਹੀ ਸੈਲਡ ਦਾ ਇਹ ਕੰਮ ਆਪਾਂ ਫਿਰ ਪਹਿਲਾਂ ਆਪ ਟਰਾਈ ਕੀਤਾ, ਫਿਰ ਅਸੀਂ ਫਿਰ ਰਿਵਿਊ ਦਿੱਤੇ, ਤਾਂ ਮਤਲਬ ਜਿੱਦਾਂ ਵੀ ਗਰਾਊਂਡ ਦੇ ਵਿੱਚ ਪਲੇਅਰਸ ਆ, ਪਹਿਲਾਂ ਉਹਨਾਂ ਨੂੰ ਅਸੀਂ ਮਤਲਬ ਆਪਣੀ ਇੱਕ ਐਡਵਰਟਾਈਜ਼ਮੈਂਟ ਲਈ ਵੀ ਇਹਨੂੰ ਯੂਜ਼ ਕੀਤਾ
ਚੈੱਕ ਕਰਕੇ ਦੇਖਿਆ ਪਹਿਲਾਂ। ਅੱਛਾ, ਫਿਰ ਕਿਵੇਂ ਦਾ ਰਿਵਿਊ ਕਿਵੇਂ ਦਾ ਰਿਹਾ ਲੋਕਾਂ ਦਾ ਫਿਰ ਇੱਥੇ?
ਜੀ। A1 ਰਿਹਾ ਹੈ ਜੀ ਰਿਵਿਊ ਤਾਂ ਹਜੇ ਤੱਕ ਤਾਂ ਜੀ ਸਾਨੂੰ ਪਲੱਸ ਹੀ ਮਿਲਿਆ, ਅਜੇ ਤੱਕ ਮਾਈਨਸ ਕੋਈ ਪਾਸਿਓਂ ਨਹੀਂ ਮਿਲਿਆ ਹੈਗਾ।
ਕਿਆ ਬਾਤ ਹੈ ਬਾਈ। ਬਣਾਉਣੇ ਕੀ ਕੀ ਹੈ ਇੱਥੇ ਤੁਸੀਂ?
ਇੱਥੇ ਜੀ ਆਪਣੇ ਕੋਲ ਡਾਈਟ ਸੈਲਡ ਹੁੰਦਾ ਆ, ਅਤੇ ਬਰਾਊਨ ਬ੍ਰੈਡ ਦੇ ਸੈਂਡਵਿਚਸ ਹੁੰਦੇ ਆ, ਅਤੇ ਸਬ ਹੁੰਦੇ ਆ ਮਰੀਨ ਜਿਹੜੇ ਹੁੰਦੇ ਆ 6 ਇੰਚੀ ਦੇ, ਅਤੇ ਟੋਟਲੀ ਮੋਸਟਲੀ ਆਪਾਂ ਹੈਲਦੀ ਫੂਡ ਹੀ ਦੇਈਦਾ।
ਅੱਛਾ ਅੱਛਾ,
ਅਤੇ ਜੇ ਬਰਗਰ ਵਗੈਰਾ ਵੀ ਕਸਟਮਰ ਮੰਗਦਾ ਤਾਂ ਉਹਨਾਂ ਨੂੰ ਫਰੈਸ਼ ਹੀ ਬਣਾ ਕੇ ਦੇਈਦੇ ਆ।
ਮਤਲਬ ਤੁਹਾਡੇ ਕੋਲ ਸਟੀਮ ਚਿਕਨ ਤੱਕ ਵੀ ਹੁੰਦਾ?
ਹਾਂਜੀ, ਸਟੀਮ ਚਿਕਨ।
ਮਤਲਬ ਤੁਹਾਡੇ ਕੋਲ ਹੈਲਦੀ ਸਾਰਾ ਪ੍ਰੋਡਕਟ ਆ, ਜਿਹੜਾ ਮਰਜ਼ੀ ਲੈ ਲਓ ਇਹ ਤੋਂ ਜ਼ੈਡ, ਹੈ ਨਾ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ।
ਅੱਛਾ ਰਮਜ਼ਾਨ, ਕਿੱਥੋਂ ਹੈਗੇ ਤੁਸੀਂ ਬੇਸਿਕਲੀ, ਕਿੱਥੋਂ ਆ?
ਜੀ ਇੱਥੋਂ ਹੀ ਆ, ਜੰਡਿਆਲਾ ਮੰਜਕੀ ਤੋਂ ਬਿਲੋਂਗ।
ਬਰਥ ਪਲੇਸ ਤੁਹਾਡੀ ਬਿਲੋਂਗ ਇੱਥੋਂ ਹੀ ਕਰਦੇ ਹੋ?
ਹਾਂ ਹਾਂਜੀ ਹਾਂਜੀ, ਜੰਡਿਆਲੇ ਤੋਂ ਹੀ।
ਕਿਆ ਬਾਤ ਹੈ ਯਾਰ, ਬਹੁਤ ਵਧੀਆ। ਤੇ ਬਾਈ ਹੋਰ, ਅੱਛਾ ਇੱਕ ਤਾਂ ਸੈਲਡ ਹੋ ਗਿਆ, ਇੱਥੇ ਹੋਰ ਸਭ ਤੋਂ ਹਾਈ ਰੇਟਡ ਜਿਹੜਾ ਤੁਹਾਡਾ ਸੇਲਿੰਗ ਕਿਹੜੀ ਚੀਜ਼, ਕਿਹੜੀ ਕਿਹੜੀ ਚੀਜ਼ ਆ?
ਹਾਂਜੀ ਜੀ, ਸਾਡਾ ਇੱਕ ਜਿਹੜਾ ਵੈਜ ਬਰਗਰ ਆ, ਉਹ ਵੀ ਸਾਡਾ ਹਾਈ ਰੇਟ 'ਤੇ ਜਾਂਦਾ ਆ। ਜਦੋਂ ਵੀ ਮੰਨ ਲਓ ਕੋਈ ਫੰਕਸ਼ਨ ਹੁੰਦਾ ਹੈ, ਪਾਰਟੀ ਹੁੰਦੀ ਹੈ, ਤਾਂ ਆਪਣੇ ਵੈਜ ਬਰਗਰ ਹੀ ਜਾਂਦਾ ਸੈਲਡ ਵਾਲਾ ਜਿਹੜਾ ਹੁੰਦਾ।
ਸਭ ਤੋਂ ਵੱਧ ਸੇਲਿੰਗ ਜਿਹੜੀ ਆ ਵੈਜ ਬਰਗਰ ਦੀ ਹੋ ਗਈ।
ਹਾਂਜੀ ਹਾਂਜੀ,
ਓਕੇ, ਇੱਕ ਤੁਸੀਂ ਬਣਾਉਂਦੇ ਹੋ ਆਪਣਾ egg omelette, bread omelette ਬਣਾਉਂਦੇ ਹੋ ਨਾ?
egg omelette, bread omelette. ਹਾਂਜੀ, ਉਹ ਸਨੈਕਸ ਦੁਆਰਾ ਬਣਾਈ ਦੇ ਬ੍ਰੈਡ, ਜਿੱਦਾਂ ਐਗ ਆਮਲੇਟ ਟਾਈਪ ਨਹੀਂ ਦਿੰਦੇ ਉਹਨੂੰ, ਐਗ ਸਨੈਕਸ ਵਾਂਗ ਬਣਾ ਕੇ ਦੇਈਦੇ ਆਪਾਂ, ਬਹੁਤ ਹੀ ਵਧੀਆ ਲੱਗਦੇ, ਟੇਸਟੀ ਆ ਖਾਣ ਨੂੰ ਅਤੇ ਹੈਲਦੀ ਵੀ।
ਅੱਛਾ, ਓਕੇ।
ਹਾਂਜੀ
ਤੇ ਬਾਈ ਕਿਵੇਂ ਇਸ ਉਮਰ ਦੇ ਵਿੱਚ ਤਾਂ ਲੋਕਾਂ ਦਾ ਨਾ ਜ਼ਿਆਦਾਤਰ ਰੁਝਾਨ ਹੁੰਦਾ ਵੀ ਬਾਹਰ ਬੂਰ ਜਾਣ ਲਈ, ਤੇ ਤੁਸੀਂ ਕੀ ਸੋਚਿਆ ਵੀ ਯਾਰ ਬਾਹਰ ਜਾਣ ਦਾ ਬੈਟਰ ਹੈ ਜਾਂ ਇੱਥੇ ਠੀਕ ਸੀ?
ਹਾਂਜੀ। ਦੇਖੋ ਜੀ, ਪਹਿਲੀ ਗੱਲ ਤਾਂ ਜੀ ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਅਤੇ ਪੰਜਾਬੀ ਫੈਮਿਲੀ ਆਪਣੀ, ਅਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਵੀ ਜਿੰਨਾ ਵੀ ਪੰਜਾਬ 'ਚ ਰਹਿ ਕੇ ਕੰਮ ਕੀਤਾ ਜਾ ਸਕੇ।
ਹੂੰ ਹੂੰ
ਅਤੇ ਮੈਂ ਕਹਿੰਦਾ ਜੀ ਉੱਪਰ ਵਾਲੇ ਦਾ ਸ਼ੁਕਰ ਹੈ ਜੀ, ਪੰਜਾਬ ਦੇ ਵਿੱਚ ਰਹਿ ਕੇ ਆਪਾਂ ਬਹੁਤ ਵਧੀਆ ਕੰਮ ਨੂੰ ਵਧਾ ਵੀ ਸਕਦੇ ਹਾਂ। ਜਿੱਥੇ ਤੱਕ ਕਿ ਦੂਸਰੀ ਸਟੇਟ ਦੇ ਲੋਕ ਆ ਕੇ ਇੱਥੇ ਕਰਦੇ ਆ ਕੰਮ ਰੇਹੜੀਆਂ ਤੋਂ, ਉਹਨਾਂ ਨੇ ਇੱਥੇ ਆ ਕੇ ਹੁਣ ਪਲਾਟ ਤੱਕ ਵੀ ਲੈ ਲਏ ਆ।
ਹੂੰ ਹੂੰ
ਜਦ ਕਿ ਜੇ ਅਸੀਂ ਆਪ ਕੰਮ ਕਰਦੇ, ਸਾਨੂੰ ਪਤਾ ਵੀ ਇਹਦੇ ਵਿੱਚ ਹੁਣ ਜਿੱਦਾਂ ਐਕਸਪੀਰੀਅੰਸ ਹੁੰਦਾ ਹੈ ਕਿ ਪੰਜਾਬ ਦੇ ਰਹਿ ਕੇ ਵੀ ਆਪਾਂ ਪੈਸਾ ਕਮਾ ਸਕਦੇ ਹਾਂ, ਜੇ ਆਪਾਂ ਖੁਦ ਹਿੰਮਤ ਕਰੀਏ ਅਤੇ ਮਿਹਨਤ ਕਰੀਏ ਜੀ।
ਹੂੰ ਬਿਲਕੁਲ, ਕਿਆ ਬਾਤ ਹੈ ਭਾਜੀ। ਤੇ ਭਾਜੀ ਅੱਜ ਸਾਨੂੰ ਕੀ ਖਿਲਾਓਗੇ ਪਹਿਲਾਂ ਤਾਂ ਦੱਸੋ ਸਾਨੂੰ।
ਅੱਜ ਜੀ ਤੁਹਾਨੂੰ ਇੱਕ ਤਾਂ ਜੀ ਸਪੈਸ਼ਲ ਜੋ ਆਪਣਾ ਐਗ ਸਨੈਕਸ ਆ, ਉਹ ਬਣਾ ਕੇ ਤੁਹਾਨੂੰ ਦੇਵਾਂਗੇ।
ਓਕੇ
ਅਤੇ ਇੱਕ ਤੁਹਾਨੂੰ ਪ੍ਰੋਟੀਨ ਸੈਲਡ ਬਣਾਵਾਂਗੇ ਪਨੀਰ ਵਾਲਾ ਵੈਜ ਵਿੱਚ ਜੀ, ਉਹ ਤੁਹਾਨੂੰ ਟੇਸਟ ਕਰਾਵਾਂਗੇ।
ਓਕੇ, ਕੀ ਬਾਤ ਹੈ ਭਾਈ।
ਹਾਂਜੀ।
ਹੈਲਦੀ ਕਨਸੈਪਟ ਕਿਵੇਂ ਦਿਮਾਗ 'ਚ ਆਇਆ ਯਾਰ ਵੀ ਕਿ ਹੈਲਦੀ ਵਾਲੇ ਪਾਸੇ ਚੱਲੀਏ?
ਹੈਲਦੀ ਜੀ, ਦਰਅਸਲ ਜ਼ਿਆਦਾਤਰ ਮੁੰਡੇ ਨੂਰਮਹਿਲ ਆਪਣੇ ਜਾਂਦੇ ਹੁੰਦੇ ਸੀਗੇ ਇੱਥੋਂ, ਅਤੇ ਉਹ ਕਹਿੰਦੇ ਭਾਜੀ ਇੱਕ ਬਡਾਲਾ ਇੱਥੇ ਲਾਗੇ ਨਾਲ ਪਿੰਡ ਹੈ, ਉਹ ਵੀ ਕਹਿੰਦੇ ਸਾਨੂੰ ਥੋੜ੍ਹਾ ਦੂਰ ਪੈਂਦਾ ਆ।
ਅੱਛਾ। ਹੂੰ
ਅਤੇ ਦੂਸਰੇ ਆ ਫਿਰ ਅਸੀਂ ਕਿਹਾ ਕਿ ਸੋਚਿਆ ਵੀ ਬਿਲਕੁਲ ਹੀ ਹੈਲਦੀ ਕਰੀਏ, ਜਦ ਕਿ ਜ਼ਿਆਦਾਤਰ ਲੋਕ ਓਇਲੀ ਮਸਟਰਡ ਹੁੰਦੇ ਆ, ਉਹ ਪਾਉਂਦੇ ਉਹਦੇ ਵਿੱਚ ਆਪਣੇ ਸੈਲਡ ਵਿੱਚ, ਅਤੇ ਅਸੀਂ ਉਹ ਇੱਕ ਤਾਂ ਉਹਨਾਂ ਨੂੰ ਅਵੋਇਡ ਕੀਤਾ, ਉਹ ਪਾਸੇ ਕਰਤਾ ਇੱਕ ਕੰਮ।
ਹੂੰ ਹੂੰ
ਅਤੇ ਦੂਸਰਾ ਜੀ, ਇੱਕ ਜ਼ਿਆਦਾਤਰ ਜਿੰਨੇ ਵੀ ਕਸਟਮਰ ਆਪਣੇ ਕੋਲ ਨਵੇਂ ਵੀ ਲੱਗਦੇ ਆ, ਜਿੱਦਾਂ ਹੋਰ ਪਾਸੇ ਸੈਲਡ ਖਾ ਕੇ, ਉਹ ਕਹਿੰਦੇ ਆ ਕਿ ਵੀ ਸਾਨੂੰ ਵਿੱਚ ਭਾਜੀ ਟਿੱਕੀ ਪਾ ਕੇ ਦੇ ਦਿੰਦੇ, ਉਹ ਤਾਂ ਫਰਾਈ ਹੋ ਕੇ ਆ ਜਾਂਦੀ ਆ, ਫਿਰ ਉਹਦਾ ਸਾਨੂੰ ਫਾਇਦਾ ਨਹੀਂ ਹੁੰਦਾ।
ਹੂੰ ਅੱਛਾ,
ਇਸ ਕਰਕੇ ਫਿਰ ਮਤਲਬ ਇੱਥੇ ਤੱਕ ਕਿ ਆਪਣੇ ਕੋਲ ਜਿੰਮ ਦੇ ਕਸਟਮਰ ਹੀ ਨਹੀਂ, ਆਪਣੇ ਕੋਲ ਜ਼ਿਆਦਾਤਰ ਪੇਸ਼ੈਂਟ ਤੱਕ ਵੀ ਆਏ ਆ, ਜਿਹੜੇ ਮਤਲਬ ਕਿ ਆਪਣੇ ਡਾਇਟ ਨੂੰ ਕੰਟਰੋਲ ਕਰਨਾ ਚਾਹੁੰਦੇ ਆ, ਫੈਟ ਲੋਸ ਕਰਨਾ ਚਾਹੁੰਦੇ ਆ, ਉਹ ਵੀ ਕਸਟਮਰ ਆਪਣੇ ਕੋਲ ਰੈਗੂਲਰ ਹੈ ਜੀ।
ਓਕੇ, ਕੀ ਬਾਤ ਹੈ ਭਾਜੀ। ਪ੍ਰਾਈਸ ਕੀ ਕੀ ਹੈ ਤੁਹਾਡੇ ਪ੍ਰੋਡਕਟ ਦਾ?
ਪ੍ਰਾਈਸ ਜੀ ਬਹੁਤ ਜੈਨੂਅਨ ਹੈ ਜੀ। ਹਾਫ ਸੈਲਡ ਜਿਹੜਾ ਹੈ ਜੀ, ਉਹ 60 ਰੁਪਏ ਤੋਂ ਸਟਾਰਟ ਹੈ ਜੀ, ਅਤੇ ਜੋ ਕਿ ਇੱਕ ਬੰਦੇ ਲਈ ਬਹੁਤ ਹੋ ਜਾਂਦਾ ਹੈ ਜੀ ਇੱਕ ਟਾਈਮ ਦੀ।
ਓਕੇ ਓਕੇ ਓਕੇ,
ਮਤਲਬ ਕਿ ਰੈਗੂਲਰ ਕਸਟਮਰ ਸਾਡੇ ਕੋਲ ਇਸ ਟਾਈਮ ਇੰਨਾ ਹੈਗਾ ਜੀ, ਉਹ ਸ਼ਾਮ ਦੀ ਰੋਟੀ ਛੱਡ ਕੇ ਸਾਡੇ ਕੋਲ ਸੈਲਡ ਹੀ ਖਾ ਕੇ ਜਾਂਦਾ ਜੀ।
ਕੀ ਬਾਤ ਹੈ ਭਾਜੀ। ਤੇ ਐਗ ਸੈਂਡਵਿਚ ਜਿਹੜਾ ਤੁਹਾਡਾ ਸੈਂਡਵਿਚ ਬਣਾਉਂਦੇ ਤੁਸੀਂ ਐਗ ਵਾਲਾ, ਉਹਦਾ ਕੀ ਰੇਟ ਹੈ?
ਉਹ ਜੀ ਹਾਂਜੀ, ਉਹ ਵੀ ਜੀ, ਉਹ ਵੀ ਜਿਹੜਾ ਐਗ ਸਨੈਕਸ ਆ, ਉਹ 60 ਰੁਪਏ ਦਾ ਹੀ ਦਿੰਦੇ ਆ ਜੀ।
60 ਰੁਪਏ ਦਾ ਤੁਸੀਂ ਦਿੰਦੇ ਹੋ।
ਹਾਂਜੀ
ਹਾਂਜੀ ਬਾਈ ਜੀ।
ਹਾਂਜੀ
ਬਾਈ ਜੀ, ਜਿੱਦਾਂ ਕਿ ਅੱਜ ਜਦੋਂ ਮੇਨ ਚੀਜ਼ ਇੱਕ ਪਾਸੇ ਨਾ ਆਪਾਂ ਟ੍ਰੈਂਡ ਬੜਾ ਚੱਲਦਾ ਵੀ ਆਪਣੇ ਜਿਹੜੇ ਫੂਡ ਨੂੰ ਲੈ ਕੇ ਹਨਾ, ਵੀ ਰੇਹੜੀਆਂ ਦਾ ਬੜਾ ਚੱਲਣ ਆਇਆ ਵੀ ਹਾਂ ਵੀ ਅਸੀਂ ਇੱਕ ਪੰਜਾਬੀ ਤੋਂ ਖਾਣਾ ਆ ਜਾਂ ਅਸੀਂ ਨਾਨ ਪੰਜਾਬੀ ਤੋਂ ਨਹੀਂ ਖਾਣਾ।
ਹਾਂਜੀ, ਬਿਲਕੁਲ ਜੀ।
ਭਾਈ ਉਹ ਜਿਹੜੇ ਨਾਨ ਪੰਜਾਬੀ ਬੰਦੇ ਨੇ, ਉਹ ਐਦਾਂ ਦੀ ਕਿਹੜੀ ਕੁਆਲਿਟੀ ਆ ਜਿਹੜੀ ਘੱਟੋ ਘੱਟ ਰੇਟ ਤੇ ਦੇ ਦਿੰਦੇ ਆ, ਜਿਹੜੀ ਸਾਡੇ ਕੋਲੋਂ ਵੱਧ ਪੈਸਿਆਂ 'ਚ ਵੀ ਨਹੀਂ ਦਿੱਤੀ ਜਾਂਦੀ?
ਹਾਂਜੀ,
ਕੀ ਚੱਕਰ ਕੀ ਆ ਉਹਦਾ?
ਦੇਖੋ ਜੀ, ਮੈਂ ਤਾਂ ਤੁਹਾਨੂੰ ਸੱਚ ਦੱਸ ਦੇਵਾਂ ਜਿਹੜੀ ਗੱਲ ਮੇਨ ਆ, ਜਿਹੜੇ ਰੇਹੜੀ ਵਾਲੇ ਆ ਨਾ ਜੀ, ਇੱਕ ਤਾਂ ਉਹ ਕੁਆਲਿਟੀ ਉਹ ਦਿੰਦੇ ਨਹੀਂ ਹੈਗੇ ਜਿਹੜੀ ਕਿ ਇੱਕ ਬੰਦੇ ਨੂੰ ਚਾਹੀਦੀ ਹੈ।
ਹੂੰ ਹੂੰ ਚਾਹੀਦੀ ਹੈ।
ਠੀਕ ਹੈ, ਜੇ ਆਪਾਂ ਪੰਜਾਬੀ ਬੰਦਾ ਕਿਉਂ 5-10 ਰੁਪਏ ਚੀਜ਼ ਮਹਿੰਗੀ ਦਿੰਦਾ? ਇਸ ਕਰਕੇ ਦਿੰਦਾ ਹੈ ਕਿ ਵੀ ਅਸੀਂ ਕੁਆਲਿਟੀ ਵੀ ਦਿੰਦੇ ਹਾਂ।
ਹੂੰ
ਠੀਕ ਹੈ, ਜੇ ਅਸੀਂ ਕਹੀਏ ਰਿਫਾਇੰਡ ਜਿਹੜਾ ਅਸੀਂ ਯੂਜ਼ ਕਰਦੇ ਹਾਂ, ਹੁਣ ਫੋਰਚੂਨ ਦਾ ਹੋ ਗਿਆ, ਇਹ ਜਦੋਂ ਆਪਾਂ ਯੂਜ਼ ਕਰਦੇ ਹਾਂ, ਇਹਦਾ ਪਤਾ ਵੀ ਲੱਗਦਾ ਕਿ ਵੀ ਸਿਹਤ ਨੂੰ ਸਾਡੇ ਕੋਈ ਸਾਈਡ ਇਫੈਕਟ ਨਹੀਂ ਹੋਣਾ।
ਹੂੰ ਹੂੰ
ਠੀਕ ਹੈ, ਦੂਸਰੀ ਗੱਲ, ਜੇ ਇੱਕ ਬਿਲਕੁਲ ਸਸਤਾ ਆਉਂਦਾ ਆ, ਮੰਨ ਲਓ ਇੱਕ 150 ਰੁਪਏ ਲੀਟਰ ਹੈ, ਇੱਕ 60 ਰੁਪਏ ਲੀਟਰ ਆ, ਬਸ ਫਰਕ ਇੰਨਾ ਹੀ ਆ ਵੀ ਉਹ ਜਿਹੜੇ ਦੂਸਰੀ ਸਟੇਟ ਦੇ ਆ ਮੋਸਟਲੀ ਆ ਵੀ ਅਸੀਂ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ, ਸਭ ਤੋਂ ਘਟੀਆ ਮਾਲ ਵਰਤਿਆ ਜਾਂਦਾ।
ਹੂੰ ਉਹ ਸਭ ਤੋਂ ਘਟੀਆ ਮਾਲ ਵਰਤਦੇ ਆ।
ਜਿੰਨੀ ਵਾਰ ਅਸੀਂ ਖੁਦ ਜਾ ਕੇ ਕਰੀਦਾ ਦੇਖੀਦਾ ਆ।
ਮਤਲਬ ਜਿੰਨਾ ਸਸਤਾ ਹੋਊਗਾ ਉਨਾ ਘਟੀਆ ਕੁਆਲਿਟੀ ਦਾ ਵਿੱਚ ਵਿੱਚ ਪ੍ਰੋਡਕਟ ਹੋਊ।
ਹਾਂਜੀ, ਘਟੀਆ ਕੁਆਲਿਟੀ ਹੋ ਗਈ। ਇੱਕ ਜਿਹੜੇ ਆਫਰਾਂ ਚੱਲ ਜਾਂਦੀਆਂ ਵੀ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਉਹ ਦੇ ਦਾਂਗੇ, ਉਹ ਫ੍ਰੀ ਦਾ ਮਤਲਬ ਹੈ ਕਿ ਤੁਸੀਂ ਇੱਕ ਸਕੈਮ 'ਚ ਫਸ ਗਏ ਆ।
ਹੂੰ
ਠੀਕ ਹੈ, ਤੁਸੀਂ ਦੱਸੋ ਵੀ ਮਤਲਬ ਇੱਕ ਚੀਜ਼ ਜਿਹਦਾ ਇੱਕ ਰੁਪਈਆ ਰੇਟ ਆ, ਉਹ ਤੁਹਾਨੂੰ ਦੋ ਚੀਜ਼ਾਂ 1 ਰੁਪਏ 'ਚ ਕਿੱਦਾਂ ਦੇ ਦੂਗਾ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਸ ਕਰਕੇ ਜੀ ਮੇਰੇ ਖਿਆਲ ਨਾਲ ਤੁਸੀਂ ਖਾਓ ਜਿੱਥੇ ਮਰਜ਼ੀ, ਪਰ ਸਾਫ਼ ਸੁਥਰਾ ਖਾਣਾ ਖਾਓ।
ਹੂੰ ਬਾਈ ਨਾਲ ਆਪਣਾ ਐਡਰੈਸ ਵੀ ਇੱਕ ਵਾਰ ਦੱਸ ਦਿਓ, ਕਿਉਂਕਿ ਦਰਸ਼ਕਾਂ ਨੂੰ ਸਾਡੇ ਹੁੰਦੇ ਵੀ ਅਸੀਂ ਐਡਰੈਸ ਜਲਦੀ ਦੱਸਦੇ ਨਹੀਂ।
ਹਾਂਜੀ, ਆਪਣਾ ਜੀ ਐਡਰੈਸ ਹੈਗਾ ਜੰਡਿਆਲਾ ਮੰਜਕੀ ਜੀ, ਆਪਣੇ ਸੰਤ ਸਟੋਰ ਆ, ਬੱਸ ਸਟੈਂਡ ਦੇ ਲਾਗੇ ਹੀ ਆ, ਅਤੇ HDFC bank ਦੇ ਬਿਲਕੁਲ ਸਾਹਮਣੇ ਹੈ।
ਜੀ ਜੀ। ਬਾਈ ਦੀ ਗੱਲ ਬਹੁਤ ਵਧੀਆ ਲੱਗੀ। ਬਾਈ ਕਹਿੰਦਾ ਵੀ ਅਸੀਂ ਪੰਜਾਬੀ ਬੰਦੇ ਆ ਤੇ ਪੰਜਾਬੀਆਂ ਨੂੰ ਪ੍ਰਮੋਟ ਕਰਾਂਗੇ ਤੇ ਪੰਜਾਬੀਆਂ ਨੂੰ ਹੀ ਅੱਗੇ ਲੈ ਕੇ ਆਵਾਂਗੇ, ਤੇ ਅਸੀਂ ਚਾਹੁੰਦੇ ਹਾਂ ਵੀ ਪੰਜਾਬੀਆਂ ਦੇ ਕੋਲ ਆਉਣਗੇ ਤੇ ਕਾਰੋਬਾਰ ਜ਼ਿਆਦਾ ਵਧੀਆ ਚੱਲੂਗਾ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਮੇਨ ਗੱਲ ਮੈਂ ਜੰਡਿਆਲੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਇਸ ਵਾਰ ਦੇਖਦੇ ਹਾਂ ਵੀ ਇਸ ਵੀਡੀਓ ਦਾ ਸਭ ਤੋਂ ਜ਼ਿਆਦਾ ਜੰਡਿਆਲਾ ਕਿੰਨੇ ਕਮੈਂਟ ਕਰਦਾ ਆ।
Thank you ਜੀ, thank you. ਹਾਂਜੀ
ਤੇ ਸੋ ਭਾਜੀ ਪਲੀਜ਼ ਆਰਡਰ ਲਾ ਦਿਓ ਜਲਦੀ ਜਲਦੀ ਆਪਣਾ, ਹਨਾ।
ਠੀਕ ਹੈ, ਜ਼ਰੂਰ ਜੀ, ਬਸ 2 ਮਿੰਟ ਦੇ ਦਿਓ।
ਹੁਣ ਭੁੱਖ ਬਹੁਤ ਲੱਗੀ ਆ, ਅੱਗੇ ਇਹ ਖਾਧਾ ਕੁਛ ਨਹੀਂ ਭਰਾ।
ਹਾਂਜੀ ਹਾਂਜੀ, ਠੀਕ ਹੈ ਜੀ, ਬਸ ਲੱਗੇ ਬਣਾਉਣ।
ਹਾਂ ਅੱਛਾ, ਤੇ ਇਹ ਬਾਈ ਸਿੰਗਰ ਆ। ਬਾਈ ਇੱਕ ਮਿੰਟ ਇਧਰ ਆ ਬਾਈ। ਤੇ ਇਹ ਭਰਾ ਸਿੰਗਰ ਨੇ। ਬਾਈ ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਿੰਦਰ। ਸੁਖਿੰਦਰ ਆ ਭਾਜੀ ਮੈਨੂੰ ਮਾਈਕ ਦੇ ਦਿਓ ਤੇ ਸੁਖਿੰਦਰ ਭਾਈ ਵਾਲੇ ਪਾਸੇ ਲਾਈਏ। ਕਹਿੰਦੇ ਬਾਈ ਕਹਿੰਦੇ ਗਾਉਂਦਾ ਬੜਾ ਵਧੀਆ।
ਬਾਹਰ ਬਾਹਰ ਕਰ
ਬਾਈ ਕਿਵੇਂ?
ਮੈਂ ਆਰਡਰ ਲਾ ਲੈਂਦਾ ਸਰ ਜੀ ਆਪਣਾ।
ਹਾਂ ਤੁਸੀਂ ਸਾਡਾ ਆਰਡਰ ਲਾਓ ਜਦ ਤੱਕ, ਨਾਲ ਨਾਲ ਉਧਰ ਆਰਡਰ ਬਣੂਗਾ। ਬਾਈ ਕਿਵੇਂ, ਕੀ ਗਾਉਂਦੇ ਭਾਜੀ?
ਹਾਂਜੀ, ਠੀਕ। ਹਾਂਜੀ ਭਾਈ, ਮੈਂ ਜ਼ਿਆਦਾਤਰ ਰੋਮਾਂਟਿਕ Song ਜਾਂ ਫਿਰ ਸੈਡ Song ਗਾਉਣਾ,
ਅੱਛਾ
ਪਰ ਅੱਜ ਮੈਂ ਆਪਣਾ ਲਿਖੇ ਜੋ ਮੈਂ ਗਾਇਆ Song ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ।
ਕਿਆ ਬਾਤ ਹੈ, ਸੁਣਾਓ ਭਾਜੀ। ਇੱਕ ਪਾਸੇ ਐਗ ਬਣੂਗਾ, ਨਾਲ ਇਧਰ ਸੈਡ Song ਵੀ ਜਿਵੇਂ ਜਿਵੇਂ ਉਧਰ ਐਗ ਬਣੀ ਜਾਣਾ, ਇਧਰ ਸੈਡ Song ਦਾ ਰੰਗ ਖਿਲੀ ਜਾਣਾ, ਹਨਾ? ਕਿਉਂ ਭਾਜੀ? ਤੇ ਅੱਜ ਫਿਰ ਐਗ ਦਾ ਨਾਂ ਰੱਖਿਆ ਸੈਡ Song egg. ਚਲੋ ਭਾਜੀ ਸ਼ੁਰੂ ਕਰੋ।
ਕੱਪੜੇ ਲੀੜੇ ਸਣੇ ਗੋਰੀਏ, ਸੁਭਾਅ ਵੀ ਬਦਲ ਗਿਆ ਤੇਰਾ ਨੀ। ਹੁਣ ਪਰਛਾਵਾਂ ਲੱਗਦਾ ਤੈਨੂੰ, ਲੱਗਦਾ ਮਾੜਾ ਮੇਰਾ ਨੀ।
ਕਿਆ ਬਾਤ ਹੈ ਭਾਜੀ,
ਹੁਣ ਪਰਛਾਵਾਂ ਲੱਗਦਾ ਤੈਨੂੰ, ਲੱਗਦਾ ਮਾੜਾ ਮੇਰਾ ਨੀ। ਨਵੇਂ ਮਾਲਕਾਂ ਨੂੰ ਜੀ ਜੀ ਕਰਦੀ, ਨਵੇਂ ਮਾਲਕਾਂ ਨੂੰ ਜੀ ਜੀ ਕਰਦੀ, ਤੇ ਰੌਲਾ ਸਾਨਾ ਇਗਨੋਰ ਦਾ।
ਓਹ
ਫੋਨ ਚੱਕਿਆ ਤੇ ਹਾਲ ਵੀ ਨਹੀਂ ਪੁੱਛਿਆ, ਤੇ ਅੱਗੋਂ ਕਹਿੰਦੀ ਕਿੱਥੋਂ ਬੋਲਦਾ।
ਕਿਆ ਬਾਤ ਹੈ ਭਾਜੀ,
ਫੋਨ ਚੱਕਿਆ ਤੇ ਹਾਲ ਵੀ ਨਹੀਂ ਪੁੱਛਿਆ, ਤੇ ਅੱਗੋਂ ਕਹਿੰਦੀ ਕਿੱਥੋਂ ਬੋਲਦਾ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਵੀਜ਼ੇ ਝਟਪਟ ਲੱਗੇ ਤੇਰੇ ਪਾਸਪੋਰਟ ਉੱਤੇ, ਫਿਰ ਉੱਡ ਗਏ ਕੈਨੇਡਾ ਨੂੰ ਜਹਾਜ਼ ਨੀ।
ਓਹ
ਛੱਤੇ ਕੱਚੀਆਂ ਕੰਧਾਂ ਤੇ ਸਾਡੇ ਝੋਂਦੇ ਕੂੜੇ, ਕੋਠੇ ਤੇਰੇ ਬਣ ਗਏ 2 ਸਾਲਾਂ ਵਿੱਚ ਤਾਜ ਨੀ।
ਹੂੰ
ਗੱਲਾਂ ਖੰਡ ਵਾਂਗੂ ਮਿੱਠੀਆਂ ਤੂੰ ਮਾਰ ਕੇ, ਗੱਲਾਂ ਖੰਡ ਵਾਂਗੂ ਮਿੱਠੀਆਂ ਤੂੰ ਮਾਰ ਕੇ, ਨੀ ਪਾਣੀ 'ਚ ਪਤਾਸਾ ਖੋਰਤਾ। ਫੋਨ ਚੱਕਿਆ ਤੇ ਹਾਲ ਵੀ ਨਹੀਂ ਪੁੱਛਿਆ, ਤੇ ਅੱਗੋਂ ਕਹਿੰਦੀ ਕਿੱਥੋਂ ਬੋਲਦਾ।
ਹੂੰ
ਫੋਨ ਚੱਕਿਆ ਤੇ ਹਾਲ ਵੀ ਨਹੀਂ ਪੁੱਛਿਆ, ਤੇ ਅੱਗੋਂ ਕਹਿੰਦੀ ਕਿੱਥੋਂ ਬੋਲਦਾ।
ਕਦੀ ਕਿੱਥੋਂ ਬੋਲਦਾ, ਵਾਹ ਜੀ ਵਾਹ, ਕਿਆ ਬਾਤ ਹੈ, ਵਾਹ ਜੀ ਵਾਹ, ਬਹੁਤ ਵਧੀਆ ਬਾਈ, ਬੜੀ ਆਵਾਜ਼ ਸੁਰੀਲੀ ਆ।
ਸ਼ੁਕਰੀਆ ਜੀ ਬਹੁਤ ਬਹੁਤ।
ਤੇ ਲੈ ਵੀ ਸਾਡੇ ਨਾ ਤੁਸੀਂ ਹੁਣ ਜਿਹੜਾ ਐਗ ਆਮਲੇਟ ਬਣਾ ਰਿਹਾ ਬਾਈ, ਇਹਦਾ ਰੰਗ ਹੀ ਬਣਤਾ ਯਾਰ ਤੁਸੀਂ।
ਠੀਕ, thank you, thank you. ਠੀਕ ਹੈ ਜੀ, ਸ਼ੁਕਰੀਆ।
Thank
ਵਾਕਈ ਬਾਈ ਇਦਾਂ ਦਾ ਬੰਦਾ ਹੋਣਾ ਚਾਹੀਦਾ ਵੀ ਇੱਕ ਸਿੰਗਰ ਹੋਵੇ, ਕਿਆ ਬਾਤ ਆ, ਨਾਲ ਖਾਓ ਤੇ ਨਾਲ ਸੁਣੋ, ਕੰਨਾਂ ਨੂੰ ਵੀ ਸਵਾਦ ਆ ਰਿਹਾ ਤੇ ਹੁਣ ਲੱਗਦਾ ਵੀ ਖਾਣ ਵਾਸਤੇ ਵੀ ਸਵਾਦ ਆਊ। ਬਾਈ ਜਲਦੀ ਜਲਦੀ ਹੁਣ ਤੇ ਅੰਡਾ ਪਾ ਦਈਏ ਯਾਰ।
ਬਿਲਕੁਲ ਜੀ, ਬਿਲਕੁਲ। ਬਸ ਇੱਕ ਮਿੰਟ ਸੁਖਿੰਦਰ ਆਦਰ।
ਤੇ ਲਓ ਜੀ ਆਪਣਾ ਆਮਲੇਟ ਆ ਗਿਆ ਜੀ ਤਵੇ ਤੇ। ਕਿਆ ਬਾਤ ਬਾਈ, ਕਿੰਨੇ ਐਗ ਦਾ ਇਹ?
ਇਹ ਭਾਜੀ ਤਿੰਨ ਹੈਗੇ।
3 ਐਗ ਦਾ।
ਹਾਂਜੀ, ਇਹਦੇ ਨਾਲ ਜੰਬੋ ਬ੍ਰੈਡ ਦਾ ਇੱਕ ਪੀਸ ਆਊਗਾ।
ਕਿਆ ਬਾਤ ਹੈ। ਜੰਬੋ ਬ੍ਰੈਡ ਦਾ ਇੱਕ ਪੀਸ, ਤੇ ਉਹ ਇਹਨੂੰ ਇਹਦੇ ਵਿੱਚ ਹੀ ਕਰ ਦੇਣਾ ਐਡਜਸਟ, ਅਲੱਗ ਦੇਣਾ?
ਹਾਂਜੀ ਹਾਂਜੀ, ਨਹੀਂ ਨਹੀਂ, ਫਿਰ ਸਨੈਕਸ ਬਣਨਾ ਹੀ ਉਹਦੇ ਨਾਲ ਹੈ ਜੀ।
ਅੱਛਾ, ਕੀ ਬਾਤ ਹੈ ਭਾਜੀ। ਤੇ ਨਾਲ ਫਿਰ ਇਹਦੇ ਨਾਲ ਸੌਸ ਕਿਹੜੀ ਦਿੰਦੇ ਹੋ?
ਆਪਣੇ ਕੋਲ ਜੀ ਤੰਦੂਰੀ ਮਸਟਰਡ ਨਾਲ ਦੇਈਦਾ ਹੈ ਜੀ ਅਤੇ ਮਿਊਨਸ ਆਪਸ਼ਨ ਦੇਈਦੀ ਹੈ ਜੀ, ਕਸਟਮਰ ਨੂੰ ਪੁੱਛ ਕੇ ਜੇ ਉਹਨਾਂ ਦਿਲ ਕਰਦਾ ਦੇਈਦੀ ਹੈ, ਨਹੀਂ ਤਾਂ ਨਹੀਂ ਦੇਈਦੀ ਜੀ।
ਅੱਛਾ,
ਨਾਲ ਕੈਚਅਪ ਦੇਈਦੀ ਹੈ ਜੀ।
ਓਕੇ, ਕੀ ਬਾਤ ਹੈ ਜੀ। ਤੇ ਸੋ ਆਹ ਦੇਖ ਸਕਦੇ ਹੋ ਤੁਸੀਂ ਐਗ, ਵਾਹ ਜੀ ਵਾਹ, ਬਹੁਤ ਵਧੀਆ। ਤੇ ਬਾਈ ਜਲਦੀ ਜਲਦੀ ਹੁਣ ਲਿਆ ਕੇ ਪਲੇਟ 'ਚ ਦੇ ਦੇ, ਤੇ ਬਹੁਤ ਭੁੱਖ ਲੱਗੀ ਹੋਈ ਆ।
ਜ਼ਰੂਰ ਜੀ, ਬਸ ਬਸ ਇੱਕ ਮਿੰਟ 'ਚ ਆ ਗਿਆ।
ਤੇ ਸੋ ਇਹ ਤਿਆਰ ਹੋ ਰਿਹਾ, ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਲਓ ਤੇ ਚੰਗਾ ਜਿਹਾ ਕਮੈਂਟ ਕਰੋ ਵੀ ਸਭ ਤੋਂ ਵਧੀਆ ਤੁਸੀਂ ਹੈਲਦੀ ਫੂਡ ਕਿੱਥੇ ਖਾਧਾ। ਤੇ ਸੋ ਆਪਾਂ ਹੁਣ ਮਿਲਦੇ ਤੁਹਾਨੂੰ ਫੂਡ ਵਾਲੇ ਟੇਸਟਿੰਗ ਟੇਬਲ ਤੇ। Thank you so. ਹਾਂਜੀ, ਤੇ ਲਓ ਆਪਣਾ ਆਰਡਰ ਆ ਚੁੱਕਿਆ ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਆਰਡਰ। ਚੈੱਕ ਕਰੋ ਯਾਰ ਤੁਸੀਂ, ਕਿਆ ਬਾਈ ਨੇ ਸਨੈਕਸ ਬਣਾਤਾ ਯਾਰ, ਜ਼ਬਰਦਸਤ। ਇਹ ਤੁਸੀਂ ਚਾਹ ਨਾਲ ਵੀ ਘਰ ਟਰਾਈ ਕਰ ਸਕਦੇ ਹੋ। ਬਣਾਇਆ ਕਿਵੇਂ ਆ ਇਹ ਆਪਾਂ ਦੱਸਣਾ ਨਹੀਂ ਹੈਗਾ ਤੁਹਾਨੂੰ, ਜੇ ਤੁਸੀਂ ਪੁੱਛਣਾ ਬਾਈ ਦੀ ਦੁਕਾਨ ਤੇ ਆ ਜਾਓ ਤੇ ਬਾਈ ਕੋਲ ਪੁੱਛ ਲਓ। ਤੇ ਸੋ ਹੁਣ ਬਾਕੀ ਗੱਲਾਂ ਬਾਅਦ ਚ, ਪਹਿਲਾਂ ਆਪਾਂ ਇਹਦਾ ਕਰੀਏ ਰਿਵਿਊ। ਚੱਲ ਚਮਚਾ ਡਿੱਬਿਆ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਖਾਣਾ ਹੱਥ ਨਾਲ ਆ। ਵਾਹ ਜੀ ਵਾਹ। ਤੇ ਸੋ ਅੱਜ ਜੇ ਤੁਸੀਂ ਵੀ ਕੋਈ ਹੈਲਦੀ ਫੂਡ ਖਾਣਾ ਤਾਂ, ਓਹੋ ਵਾਹ ਗਰਮ ਆ ਬਈ। ਬਸ ਤਰ੍ਹਾਂ ਵਾਕਈ ਇਹੋ ਜਿਹਾ ਸਨੈਕਸ ਜੇ ਤੁਸੀਂ ਕਦੇ ਖਾਧਾ ਹੋਵੇ ਭਾਈ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਖੜੇ ਕਰਾ ਲਿਓ, 1 ਲੱਖ ਰੁਪਇਆ ਦੇਵਾਂਗੇ ਜੇ ਇੱਦਾਂ ਦਾ ਸਨੈਕਸ ਕਿਤੇ ਖਾਧਾ ਹੋਵੇ ਤੁਸੀਂ। ਲੱਖ ਰੁਪਏ ਵਾਲਾ ਮਜ਼ਾਕ ਆ, ਬਾਕੀ ਸੀਰੀਅਸ ਆ, ਠੀਕ ਆ। ਵੀ ਜਿਹੜਾ ਸਟੈਂਡ ਬਾਈ ਨੇ ਬਣਾ ਕੇ ਦਿੱਤਾ ਨਾ ਸਨੈਕਸ, ਇਹ ਚਾਹ ਵਾਸਤੇ ਘਰ 'ਚ ਖਾਣ ਨੂੰ ਬਹੁਤ ਵਧੀਆ। ਜੰਡਿਆਲੇ ਵਾਲੇ ਲਾਗੇ ਲਾਗੇ ਵਾਲੇ ਬਾਈ ਨੂੰ ਆਰਡਰ ਕਰਕੇ ਘਰ ਮੰਗਾ ਸਕਦੇ। ਤੇ ਸੋ ਸਾਡਾ ਪ੍ਰੋਟੀਨ ਸੈਲਡ ਰੈਡੀ ਹੈ ਜੀ, ਆ ਗਿਆ। ਤੇ ਬਾਈ ਉਹਨਾਂ ਨੇ ਬਹੁਤ ਕੁਝ ਪਾਇਆ ਇਹਦੇ ਵਿੱਚ। ਇਹਦੇ ਵਿੱਚ ਲਗਭਗ ਬਾਈ ਕੀ ਕੀ ਪਾਇਆ ਪਹਿਲਾਂ ਤੁਸੀਂ ਆਪਣੇ ਹੱਥੀਂ ਦੱਸ ਦਿਓ ਜੀ।
ਸਰ ਵੈਸੇ ਤਾਂ ਜੀ ਇਹ ਸੀਕਰੇਟ ਹੀ ਰੱਖੀਦਾ, ਬਾਕੀ ਜੇ ਵੈਜਸ ਦੀ ਗੱਲ ਕਰੀਏ, ਕੈਪਸੀਕਮ, ਖੀਰਾ, ਗਾਜਰ, ਟਮਾਟਰ ਸਾਰਾ ਕੁਛ ਹੀ ਪਾ ਕੇ ਦੇਈਦਾ, ਪਨੀਰ ਆ, ਚੁਕੰਦਰ ਆ, ਪੀਨਟਸ ਆ, ਅਨਾਰ, ਮਤਲਬ ਕਿ ਟੋਟਲੀ ਹੈਲਦੀ ਪ੍ਰੋਟੀਨ ਸੈਲਡ ਬਣਾ ਕੇ ਦੇਈਦਾ ਜੀ।
ਤੇ ਬਾਈ ਕੀ ਰੇਟ ਕੀ ਹੈ ਇਹਦਾ?
ਇਹਦਾ ਜੀ ਇਹ ਹਾਫ ਜੀ 100 ਦਾ ਹੈ ਜੀ ਵੈਸੇ।
ਹਾਫ 100 ਦਾ ਜੇ ਤੁਸੀਂ ਇਹ ਲੈਣਾ ਤਾਂ
ਹਾਂਜੀ, ਇਹ ਇੱਕ ਬੰਦੇ ਲਈ ਜੀ ਬਹੁਤ ਜ਼ਿਆਦਾ ਹੈ ਜੀ, ਰੱਜ ਜਾਂਦਾ ਬੰਦਾ ਜੀ।
ਇੱਕ ਬੰਦੇ ਲਈ ਹਾਫ ਬਹੁਤ ਇਨਫ ਆ।
ਹਾਂਜੀ, ਬਹੁਤ ਹੈ ਜੀ ਨਾਲ।
ਕਿਆ ਬਾਤ ਹੈ। ਤੇ ਸੋ ਬਾਈ ਮੈਨੂੰ ਬਾਈ ਉਹਨਾਂ ਦਾ ਆਮਲੇਟ ਬਹੁਤ ਵਧੀਆ ਲੱਗਾ, ਤੇ ਨਾਲ ਹੁਣ ਆਪਾਂ ਬਾਈ ਉਹਨਾਂ ਦਾ ਸੈਲਡ ਟੇਸਟ ਕਰਦੇ ਆ, ਪ੍ਰੋਟੀਨ ਸੈਲਡ। ਤੇ ਬਾਈ ਤੁਸੀਂ ਹੁਣ ਕੀ ਕਰਨਾ, ਤੁਸੀਂ ਬਾਈ ਦੇ ਦੱਸੇ ਹੋਏ ਪਤੇ ਤੇ ਸਿੱਧੇ ਤੁਸੀਂ ਪਹੁੰਚਣਾ ਆ ਸੰਤ ਮਾਰਕੀਟ ਜੰਡਿਆਲਾ ਮੰਜਕੀ, ਤੇ ਬਾਈ ਦੇ ਕੋਲ HDFC ਦੇ ਬਿਲਕੁਲ ਸਾਹਮਣੇ, ICICI bank ਦੇ ਸਾਹਮਣੇ ਜੰਡਿਆਲਾ ਮੰਜਕੀ, ਬਾਈ ਦੇ ਕੋਲ ਆਓ ਤੁਸੀਂ ਤੇ ਇੱਕ ਵਾਰੀ ਆ ਕੇ ਬਾਈ ਦਾ ਖਾਣਾ ਜ਼ਰੂਰ ਟੇਸਟ ਕਰੋ।
ਜ਼ਰੂਰ ਜੀ। HDFC bank ਦੇ ਆਊਟਸਾਈਡ। ਹਾਂਜੀ,
ਤੇ ਬਹੁਤ ਵਧੀਆ, thank you so much ਭਾਜੀ, ਬਹੁਤ ਵਧੀਆ ਭਾਜੀ, ਧੰਨਵਾਦ।
thank you, thank you ਜੀ।